ਜੈਲੇ ਹੋਰੀ ਬੈਠੇ ਆ, ਗੱਪ ਹੀ ਸੁਣ ਲੈਣੇ ਚਾਰ ਉਹਦੇ।
ਚਾਰ ਗੱਪ ਸੁਣ ਜਾ ਕੇ
ਘਰੇ ਵੀ ਕੀ ਕਰਾਂਗੇ?
ਹਾਂ ਸੀ ਬਣਦਾ ਰਿਹਾ।
ਉਹ ਕਿਵੇਂ ਫਿਰ?
ਠੀਕ ਆ, ਹੋਰ ਸ਼ੇਰੋ ਕੀ ਹਾਲ ਆ?
ਹੋਰ ਬਾਬਾ?
ਆਓ ਠੀਕ ਆ, ਵਧੀਆ। ਹੋਰ
ਕਿਵੇਂ ਗੋਡੇ ਜੇ ਬਾਹਲੇ ਵਿੰਗੇ ਹੋ ਰਹੇ ਆ?
ਉਹ ਬਸ ਭਰਾਵਾ, ਜਵਾਨੀ ਵੇਲੇ ਬਸ ਕੰਮ ਬਹੁਤ ਕਰਿਆ।
ਅੱਛਾ।
ਹੁਣ ਤਾਂ ਕੁਛ ਨਹੀਂ ਬਸ ਭਰਾਵਾ, ਹੁਣ ਤਾਂ ਕਿਹੜੇ ਕੰਮ ਆ, ਸਾਡੇ ਵੇਲੇ ਹੁੰਦੇ ਸੀ ਐਡੇ ਐਡੇ ਤਾਂ ਖਾਲ ਹੁੰਦੇ ਸੀ ਕੱਚੇ।
ਕੀ ਕੰਮ ਕਰਦਾ ਸੀਗਾ ਬਾਬਾ? ਸੌਂਗਾ ਬਾਬਾ।
ਹਾਂ।
ਆ ਗੋਡੇ ਵੀ ਤਾਂ ਹੀ ਵਿੰਗੇ ਹੋ ਗਏ ਨਾ।
ਹੋਰ ਸ਼ੇਰਾ, ਕਣਕ ਵੱਢਦੇ ਪਹਿਲਾਂ, ਹੁਣ ਤਾਂ ਤੁਹਾਡੇ ਨਹੀਂ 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 ਪੁੱਤ, ਇਹ ਤਾਂ ਬਸ ਬੈਠੇ ਨੇ ਕਣਕ ਵੱਢਦੇ ਜਦੋਂ ਐ ਸਾਰਾ ਦਿਨ, ਬਸ ਉੱਥੇ ਚੱਪਣੀਆਂ ਵਿੰਗੀਆਂ ਹੋ ਗਈਆਂ।
ਹਾਥ ਡਿੱਗ ਪਿਆ ਸੀ ਬਾਬਾ ਤੂੰ ਗਏ?
ਨਾ ਹੁਣ ਤੇਰੇ ਜਿਹੇ ਏਡੇ ਤਾਂ ਕਹੀਆਂ ਨਹੀਂ ਬਾਬਾ, ਤੂੰ ਕਿਵੇਂ ਚੱਕਦਾ ਸੀ ਕਹੀ ਕਿ ਛੋਟੀਆਂ ਸੀ ਉਦੋਂ?
ਉਦੋਂ ਪਤਾ ਕੀ ਗੱਲ ਆ ਸ਼ੇਰਾ, ਹੁਣ ਤਾਂ ਦੇਖੋ ਸੋਨੂੰ ਪੈ ਗਿਆ ਸੁੱਖ, ਉਦੋਂ ਕੱਚੇ ਖਾਲ ਹੁੰਦੇ, ਐਡੇ ਐਡੇ ਖਾਲ ਹੁੰਦੇ, ਅਸੀਂ ਬਣਾਈਆਂ ਬੰਨ੍ਹ ਕੇ ਲਿਆਉਂਦੇ, ਟਰਾਲੀ ਮਿੱਟੀ ਦੀ ਲੱਗਦੀ ਸੀ ਬੰਨੇ 'ਚ। ਹੁਣ ਤੁਹਾਡੇ ਵਰਗੇ ਨੂੰ ਕਹੀ ਲਾਉਣੀ ਔਖੀ ਆ।
ਐਡੇ ਖਾਲ ਲੱਗਦੇ ਸੀ।
ਨਹੀਂ ਨਹੀਂ, ਕੱਦ ਕਾਹਨੂੰ ਛੋਟਾ ਸੀ ਪੁੱਤ, ਕੰਮ ਬਹੁਤ ਕਰਿਆ ਜਵਾਨੀ ਵੇਲੇ। ਹੁਣ ਤਾਂ ਠੀਕ ਆ ਵੀ ਕੰਮ ਨੇ ਬੜੇ ਕਰਤੇ, ਗੋਡੇ ਵਿੰਗੇ ਕਰਤੇ।
ਬਲਦ ਚਲਾਉਂਦਾ ਹੁੰਦਾ ਸੀ ਬਾਬਾ?
ਹਲ ਬਹੁਤ ਵਾਹਿਆ ਪੁੱਤ, ਹਲ ਹਲ ਸ਼ੇਰਾ ਬਹੁਤ ਕੰਮ ਕਰਿਆ ਜਵਾਨੀ ਵੇਲੇ।
ਬਾਬਾ, ਤੇਰਾ ਭਾਖੜਾ ਵੀ ਟੁੱਟ ਗਈ ਸੀ ਕਹਿੰਦੇ ਆਪਣੀ।
ਹਾਂ ਸ਼ੇਰਾ, ਉਹ ਮੈਂ ਤੁਹਾਨੂੰ ਦੱਸਦਾ ਵੀ ਕੀ ਗੱਲ ਸੀ।
ਹਾਂ।
ਉਹ ਪਤਾ ਕੀ ਗੱਲ ਸੀ, ਮੈਂ ਆਉਂਦਾ ਸੀ ਭਾਖੜਾ ਸਾਈਕਲ ਤੇ।
ਅੱਛਾ।
ਤੇ ਮੈਂ ਲਿਆ ਸੀ ਕੱਦੂਆਂ ਦੇ ਬੀ।
ਹਾਂ।
ਉਹ ਕਿਤੇ ਮੈਂ ਪਾਣੀ ਪੀਣ ਲੱਗ ਗਿਆ ਤੇ ਉਹ ਜੇਬ ਚ ਪਾਏ ਹੋਏ ਸੀ ਉੱਪਰ। ਉਹ ਕਿਤੇ ਬੀ ਡਿੱਗ ਪਿਆ ਕੱਦੂ ਦਾ।
ਹਾਂ।
ਭਾਖੜਾਂ ਚ?
ਭਾਖੜਾਂ ਦੇ ਵਿੱਚ। ਮੁੜ ਕੇ ਬਸ ਉਹ ਹਾਂ ਕੀ ਬੱਲ ਉੱਗਰੇ ਹੀ।
ਹਾਂ।
ਜਦੋਂ ਬੱਲ ਉੱਗਰੇ ਹੀ, ਉਹਨੂੰ 2-4 ਸਾਲ ਹੋਏ ਬੱਲ ਨੂੰ, ਤੇ ਬੱਲ ਦਾ ਫੈਲਰ ਗਈ। ਜਦੋਂ ਬੱਲ ਫੈਲਰ ਗਈ ਤੇ ਉਹਦੇ ਨਾਲ ਬੰਨ੍ਹਨ ਲੱਗ ਗਿਆ, ਮਗਰ ਪਾਣੀ ਚੜ੍ਹਨ ਲੱਗ ਗਿਆ, ਮੁੜ ਕੇ ਟੁੱਟ ਗਈ।
ਤੇ ਫਿਰ ਕੱਦੂ ਕਿਵੇਂ ਕੱਢਿਆ ਬਾਬਾ?
ਕੱਦੂ ਪਤਾ ਪਾਣੀ ਦੇ ਵਿੱਚ ਆ।
ਆ ਪਾਣੀ ਚ ਬੱਲ ਕਿਵੇਂ ਉੱਗਰੇ ਬਾਬਾ?
ਦਾ ਪਤਾ ਤੈਨੂੰ?
ਪਤਾ ਕਿੱਥੇ ਅਸੀਂ ਬਥੇਰੇ ਹੁਣ ਲਾਉਣੇ ਆ ਕੱਦੂ ਅਸੀਂ।
ਸੀ, ਕਿੱਥੇ ਸੀ ਉਦੋਂ ਤੂੰ? ਉਹ ਕਿੱਥੇ ਹੋਣੇ, ਉਹ ਤਾਂ ਤੇਰਾ ਪਿਓ ਵੀ ਜਿਉਂਦਾ ਸੀ ਜਦੋਂ ਦੀ ਇਹ ਗੱਲ ਆ।
ਕਿੰਨੇ ਕੁ ਸਾਲਾਂ ਦੀ ਗੱਲ ਆ ਬਾਬਾ?
ਇਹ ਘੱਟੋ ਘੱਟ 84 ਵੇਲੇ ਦੀ ਗੱਲ ਆ।
ਓ ਬਾਬਾ, ਕਿਉਂ ਗੱਪ ਮਾਰੀ ਜਾਂਦਾ ਯਾਰ, ਕਿਉਂ?
ਪਤਾ ਕੀ ਗੱਲ ਆ?
ਕੱਦੂ ਕਿਵੇਂ ਵੱਢਿਆ ਬਾਬਾ ਫਿਰ?
ਉਹ ਪਤਾ ਕੀ ਗੱਲ ਹੋਈ ਸ਼ੇਰਾ, ਫੇਰ ਇੱਥੋਂ ਪਿੰਡ ਦੇ ਵਿੱਚੋਂ ਬੰਦੇ ਗਏ ਆਰੀਆਂ ਲੈ ਕੇ।
ਅੱਛਾ।
ਆਰਾ ਲੈ ਕੇ।
ਹਾਂ।
ਫੇਰ ਬੱਲ ਵੱਢੀ, ਫੇਰ ਕਿਤੇ ਜਾ ਕੇ ਪਾਣੀ ਦਾ ਹੌਲੀ ਹੌਲੀ ਬਹਿੰਦੇ ਬਹਿੰਦੇ ਭਾਖੜਾ ਫੇਰ ਬੰਨ੍ਹੀ, ਮਗਰੋਂ ਪਾਣੀ ਕੰਟਰੋਲ ਹੋਇਆ।
ਕੱਦੂ ਦੀ ਬਾਬਾ ਸਬਜ਼ੀ ਬਣਾਈ ਫਿਰ?
ਐਡੀਆਂ ਐਡੀਆਂ ਗੱਲਾਂ ਸੀ, ਐਡੀਆਂ ਐਡੀਆਂ।
ਅੱਲਾ ਦਾ ਸੀਂਗੀਆਂ, ਕੱਦੂ ਦੀ ਸਬਜ਼ੀ ਬਣਾਈ ਫਿਰ ਬਾਬਾ?
ਇੱਕ ਕੱਦੂ ਰੁੜ੍ਹ ਕੇ ਜਾ ਕੇ ਜਿਹੜਾ ਚੂੜੀਆਂ ਵਾਲਾ ਹੈਡ ਆ ਉਹਦੇ ਵਿੱਚ ਲੱਗ ਗਿਆ, ਉਹਦੇ ਨਾਲ ਹੋਰ ਭਾਖੜਾ ਚੜ੍ਹ ਗਈ ਜਦੋਂ, ਉੱਥੋਂ ਫੇਰ ਟੁੱਟ ਗਈ।
ਦੋ ਥਾਂ ਫੇਰ ਭਾਖੜਾ ਦਾ ਪਾਣੀ ਬੰਦ ਕਰਾਇਆ
ਵੱਡੇ ਕੱਦੂ ਸੀ, ਦੋ ਥਾਂ ਭਾਖੜਾ ਉਹ ਬੀ ਹਜੇ ਵੀ ਮੇਰੇ ਸਾਹਮਣੇ ਪਏ ਨੇ।
ਵੀ ਦੁਬਾਰੇ ਨਾ ਲਾਉਣੇ
ਹਜੇ ਵੀ ਮੇਰੇ ਸਾਹਮਣੇ ਪਏ ਨੇ। ਗੱਲ ਕਰ, ਉਹਨੇ ਨੁਕਸਾਨ ਬਹੁਤ ਕਰਾਤਾ।
ਹੁਣ ਫਿਰ ਉਹ ਬੀ ਕਿਉਂ ਨਹੀਂ ਲਾਉਂਦਾ?
ਸ਼ੇਰਾ, ਹੁਣ ਜਾਈਦਾ ਨਹੀਂ ਖੇਤ, ਬਾ ਠੀਕ ਆ, ਤੇ ਬੈਠੇ ਆ ਵਿਹਲੇ।
ਜੇ
ਲਾ ਦੇ ਕੇ ਐਂ ਡਰ ਲੱਗਦਾ ਦੁਬਾਰਾ ਨਾ ਕੱਦੂ।
ਮੈਨੂੰ ਆਏ ਸੀ ਜੀ, ਪਤਾ ਕੀ ਗੱਲ ਆ, ਉਹ ਜਿਹੜਾ ਬੀ ਆ ਬੱਲਾਂ ਫੈਲਰ ਜਾਣਗੀਆਂ, ਐਵੇਂ ਕਿੱਲਾ 2 ਕਿੱਲੇ ਰੋਕ ਲੂ।
ਅੱਛਾ ਜੀ।
ਐਡੀ ਫੈਲਰ ਦੀ ਆ ਬੱਲ, ਤਾਂ ਕਰਕੇ ਫਿਰ ਉਹ ਬੀ ਹੁਣ ਸਾਂਭ ਹੀ ਰੱਖਿਆ।
ਤੇ ਬਾਬਾ ਸਬਜ਼ੀ ਕਿਵੇਂ ਬਣਾਉਂਦੇ ਫਿਰ ਤੁਸੀਂ?
ਯਾਰ ਹੁਣ ਮੈਂ ਜਾਨਾ ਰੋਟੀ ਖਾਣਾ, ਹੁਣ ਮੇਰਾ ਹੋ ਗਿਆ।
ਓਏ ਰੋਟੀ ਦਾ ਬਾਬਾ
ਬਾਬਾ ਸਾਨੂੰ 20, ਸਾਨੂੰ 20 ਦੇ ਜਾ ਫਿਰ, 20 ਦੇ ਜਾ ਸਾਨੂੰ।
20 ਨਹੀਂ ਪੁੱਤ, ਤੁਸੀਂ ਐਵੇਂ ਉੱਥੇ ਰੋਕ ਕੇ ਤੇ ਖਰਾਬ ਕਰ ਦੋਗੇ।
ਖਰਾਬ ਹੋਣ ਨੂੰ ਤਾਂ ਕੀ ਬਾਬਾ ਹੋ ਮਹਿੰਗੀ
ਚੱਲੀਏ ਯਾਰ, ਆਪਾਂ ਵੀ ਰੋਟੀ ਰੋਟੀ ਖਾਵਾਂਗੇ।
ਚਲੋ ਰੋਟੀ ਰੋਟੀ।
ਚੱਲ ਬਾਬਾ, ਕੱਲ ਨੂੰ ਆਉਣੇ ਆਪਾਂ, ਚੰਗਾ?
ਹਾਂ, ਕੱਲ ਨੂੰ ਆਏ।
ਠੀਕ ਆ।
ਠੀਕ ਹੈ, ਤੈਨੂੰ ਦਊਂਗਾ ਵੀ। ਚੰਗਾ ਸ਼ੇਰੋ।
ਚੰਗਾ ਬਾਬਾ।
ਚੰਗਾ।
ਹੋਰ ਰੋਟੀ ਰੋਟੀ ਖਾਂਦੇ। ਬਹੁਤ ਗੱਪ ਮਾਰਦਾ ਨਾ ਬਾਬਾ ਯਾਰ। ਉਹਦਾ ਜੀ ਲਵਾ ਦਿੰਦਾ ਵਧੀਆ ਹਨਾ।
ਜੀ ਤਾਂ ਲੱਗਣਾ ਮੈਂ ਹੱਲਿਆ ਹੋਇਆ ਅੱਧਾ।
ਕੱਲ ਨੂੰ ਆਵਾਂਗੇ, ਅੱਜ ਤਾਂ ਆਪਾਂ ਨੂੰ ਕਾਹਲ ਸੀ, ਹਨੇਰਾ ਹੋ ਗਿਆ। ਚੱਲ ਚੰਗਾ ਓਏ।
ਪਤਾ ਭਾਈ ਵਧੀਆ ਸੁਣਾਉਂਦਾ ਬਾਬਾ ਨੇ।
ਹੋਰ ਕੱਲ।